ਹਾਂਜੀ ਦੋਸਤੋ, ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਸੱਚੀ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਦੋਸਤੋ, ਹੁੰਦਾ ਕੀ ਆ ਕਿ ਆ ਜੋ ਵੀਡੀਓ ਵਿੱਚ ਮੁੰਡਾ ਆ ਨਾ, ਇਹ ਜਾਣ ਬੁੱਝ ਕੇ ਇੱਕ ਰਿਸ਼ਤੇ ਕਰਾਉਣ ਵਾਲੇ ਵਿਚੋਲੇ ਨੂੰ ਫੋਨ ਲਗਾ ਲੈਂਦਾ ਹੈ ਤੇ ਵਿਚੋਲੇ ਦੇ ਸਾਹਮਣੇ ਜਾਣ ਬੁੱਝ ਕੇ ਰੋਣ ਲੱਗ ਜਾਂਦਾ ਹੈ ਤੇ ਵਿਚੋਲੇ ਨੂੰ ਕਹਿੰਦਾ ਹੈ ਕਿ ਮੇਰਾ ਰਿਸ਼ਤਾ ਨਹੀਂ ਹੋ ਰਿਹਾ, ਤੁਸੀਂ ਮੇਰਾ ਰਿਸ਼ਤਾ ਕਰਵਾ ਦਿਓ। ਤੇ ਫਿਰ ਅੱਗੋਂ ਜੋ ਜਵਾਬ ਉਸ ਵਿਚੋਲੇ ਦਾ ਆਉਂਦਾ ਆ, ਉਸ ਨੂੰ ਸੁਣ ਕੇ ਸੱਚੀ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ।
ਮੇਰਾ ਤਾਂ ਵਿਆਹ ਨਹੀਂ ਹੁੰਦਾ ਬਾਈ ਬਣ ਕੇ ਯਾਰ, ਕੋਈ ਸਾਕ ਕਰਾ। ਮੈਂ ਤਾਂ ਤੇਰੀ ਵੀਡੀਓ ਦੇਖੀ, ਤੂੰ ਤਾਂ ਬਾਈ ਬਹੁਤ ਸਾਕ ਕਰਾ ਤੇ 235। ਮੈਂ ਤਾਂ ਬਾਈ ਪਿੰਡ ਵਾਲੇ ਭਾਨੀ ਮਾਰਦੇ ਨੇ, ਬਾਹਲੇ ਕੁੱਤੇ ਨੇ ਯਾਰ, ਮੈਂ ਪੁੱਛ ਲੈ ਬਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾ ਦੂੰਗਾ ਬਾਈ। ਤੇਰਾ ਪਤਾ ਕੀ ਹੁੰਦਾ ਗਾ?
ਬਾਈ ਪਤਾ ਕੀ ਹੈ ਬਾਈ ਬਣ ਕੇ, ਮੈਂ ਤਾਂ ਬਾਹਲਾ ਦੁਖੀ ਆ ਯਾਰ। ਮੈਂ ਯਾਰ ਬਾਈ ਆਰੀ ਬੰਦਾ ਕੁਝ ਖਾ ਕੇ ਹੀ ਮਰ ਜਾ ਯਾਰ, ਮੇਰਾ ਤਾਂ ਇਹ ਜੀ ਕਰਦਾ ਯਾਰ। ਬਾਈ ਬਣ ਕੇ ਕਰਾ ਦੇਗਾ?
ਕਰਾ ਦੂੰ, ਕਰਾ ਦੂੰ।
ਪੱਕਾ ਬਾਈ?
ਕੋਈ ਗੱਲ ਨਹੀਂ, ਚੰਗਾ।
ਹਾਂ, ਧੰਨਵਾਦ ਬਾਈ।